ਮੇਜਰ ਮਿਰਗ ਦਿਲ ਦਾ ਦੌਰਾ ਪੈਣ ਕਾਰਨ ਇਹ ਧਰਤੀ ਦੇ ਤਾਰਿਆਂ ਚੋਂ ਟੁੱਟ ਕੇ ਅੰਬਰਾਂ ਦੇ ਤਾਰਿਆਂ ਦੇ ਜੜਿਆ ਗਿਆ ਆਪਦਾ ਛੋਟਾ ਜਿਹਾ ਬੱਚਾ ਹੈ ਮੇਰੇ ਵੀਰੋ ਘਰੋਂ ਗਰੀਬ ਹੈ ਪਰਿਵਾਰ ਗਰੀਬ ਹੈ ਆਪਾਂ ਉਹਦੇ ਪਰਿਵਾਰ ਲਈ ਮਦਦ ਕਰਨੀ ਆ ਸਾਰੇ ਸਾਡੇ ਐਨਆਰਆਈ ਭਰਾਵਾਂ ਨੂੰ ਸਾਰੇ ਦਰਸ਼ਕਾਂ ਨੂੰ ਬੇਨਤੀ ਜ਼ਰੂਰ ਕਰਾਂਗੇ ਮੇਜਰ ਮਿਰਗ ਬਹੁਤ ਹੀ ਤਕੜਾ ਜਾਫੀ ਸੀ ਮੁੰਡੇ ਦੀ ਚੜਾਈ ਸੀ ਮੇਰੇ ਵੀਰੋ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ हां ਜਿਹੜੇ ਹਫ਼ਤੇ ਉਹ ਮੁੰਡਾ ਖੇਡਿਆ ਸੀ ਚਲੋ ਮੁੱਲ ਨਹੀਂ ਪਿਆ ਇਹ ਧਰਤੀ ਦੇ ਤਾਰਿਆਂ 'ਚ ਟੁੱਟ ਗਿਆ ਅੰਬਰਾਂ ਦੇ ਤਾਰਾਂ ਜੜਾ ਗਿਆ ਆ ਤਿੰਨ ਕੋ ਸਾਲ ਦਾ ਉਹਦਾ ਬੱਚਾ ਹੈ ਪਿੱਛੇ ਛੱਡ ਗਿਆ ਕੱਲਾ ਹੀ ਬੇਟਾ ਹੈ ਮੈਂ ਬੇਨਤੀ ਕਰੂੰਗਾ ਸਾਰੇ ਭਰਾਵਾਂ ਨੂੰ ਲੱਖੇ ਉਰੀ ਢੇੜਾ ਦੇਣਗੇ ਲੱਖਾ ਖਿਆੜੀ ਵਾਲਾ ਪੁੱਜਿਆ ਹੋਇਆ ਤੇ ਉਹਦੇ ਭਰਾ ਦਾ ਨੰਬਰ ਹੈ ਜਿਹੜਾ Google Pay 84200 903626 84279 03626 ਇਹ ਨੰਬਰ ਹੈ ਤੇ ਸਾਰੇ ਖਿਡਾਰੀ ਮੇਰੇ ਵੀਰੋ ਗਿਆੜਾ ਦੇਣਗੇ ਥੋੜੇ ਥੋੜਾ ਬਹੁਤ ਤੋਂ ਬਤਾਓ ਪਰਿਵਾਰ ਲਈ ਆਪਾਂ ਨੇ ਜ਼ਰੂਰ ਯੋਗਦਾਨ ਪਾਉਣਾ ਹੈ